ਲੋਕ ਸਭਾ ਚੋਣਾਂ ਦੇ ਮੱਦੇਨਜ਼ਰ ਅੱਜ ਅਸੀਂ ਗੱਲ ਕਰਾਂਗੇ ਕਿ ਸ਼੍ਰੋਮਣੀ ਅਕਾਲੀ ਦਲ ਸ਼੍ਰੋਮਣੀ ਅਕਾਲੀ ਦਲ ਜਿਹੜਾ ਵਾ ਉਹ ਕਿਹੜੇ-ਕਿਹੜੇ ਚੋਣ ਮੈਦਾਨ ਦੇ ਵਿੱਚ ਉਮੀਦਵਾਰ ਉਤਾਰ ਸਕਦਾ। ਹਾਲਾਂਕਿ ਸ਼੍ਰੋਮਣੀ ਅਕਾਲੀ ਦਲ ਦਾ ਇਸ ਵੇਲੇ ਬਹੁਜਨ ਸਮਾਜ ਪਾਰਟੀ ਦੇ ਨਾਲ ਗੱਠਜੋੜ ਚੱਲ ਰਿਹਾ, ਤੇ ਜੇ ਬੀਜੇਪੀ ਨਾਲ ਹੋ ਗਿਆ ਤੇ ਫਿਰ ਟੋਟਲ ਜਿਹੜੇ ਨੇ ਪੂਰੀ ਤਰ੍ਹਾਂ ਮੁਕੰਮਲ ਰੂਪ ਦੇ ਵਿੱਚ ਸਿਆਸੀ ਸਮੀਕਰਨ ਤੇਜ਼ ਤੇ ਬਦਲ ਜਾਣਗੇ। ਲੇਕਿਨ ਫਿਲਹਾਲ ਜਿਹੜਾ ਗੱਠਜੋੜ ਹੈ ਸ਼੍ਰੋਮਣੀ ਅਕਾਲੀ ਦਲ ਤੇ ਬਹੁਜਨ ਸਮਾਜ ਪਾਰਟੀ ਦਾ, ਤੇ ਜੋ ਚਰਚਾ ਕਿ ਸ਼੍ਰੋਮਣੀ ਅਕਾਲੀ ਦਲ ਗਿਆਰਾਂ ਸੀਟਾਂ ਤੇ ਤੇ ਬਹੁਜਨ ਸਮਾਜ ਪਾਰਟੀ ਦੋ ਸੀਟਾਂ ਤੇ ਚੋਣ ਲੜੇਗੀ। ਹੁਣ ਗਿਆਰਾਂ ਸੀਟਾਂ ਤੇ ਜਿਹੜਾ ਸ਼੍ਰੋਮਣੀ ਅਕਾਲੀ ਦਲ ਨੇ ਤਿਆਰੀ ਸ਼ੁਰੂ ਕਰ ਦਿੱਤੀ ਆ ਤੇ ਇੱਕ ਉਮੀਦਵਾਰ ਵੀ ਲਗਭਗ ਉਹਨਾਂ ਨੇ ਤੈਅ ਕਰ ਹੀ ਦਿੱਤੇ ਨੇ। ਤੇ ਗੱਲ ਕਰਾਂਗੇ ਸਭ ਤੋਂ ਪਹਿਲਾਂ ਲੋਕ ਸਭਾ ਸੀਟ ਅੰਮ੍ਰਿਤਸਰ ਦੀ। ਅੰਮ੍ਰਿਤਸਰ ਤੋਂ ਸਾਬਕਾ ਮੰਤਰੀ, ਦੋ ਦਫਾ ਐਮਐਲਏ ਰਹਿ ਚੁੱਕੇ ਅਨਿਲ ਜੋਸ਼ੀ ਨੂੰ ਸ਼੍ਰੋਮਣੀ ਅਕਾਲੀ ਦਲ ਵੱਲੋਂ ਉਮੀਦਵਾਰ ਬਣਾਇਆ ਜਾ ਸਕਦਾ। ਇੱਕ ਚਿਹਰਾ ਉਹ ਜਿਹੜੇ ਪਹਿਲਾਂ ਬੀਜੇਪੀ ਦੇ ਵਿੱਚ ਜ਼ਿਲ੍ਹਾ ਪ੍ਰਧਾਨ ਤੋਂ ਲੈ ਕੇ ਕੈਬਨਿਟ ਵਜ਼ੀਰ ਤੱਕ ਰਹਿ ਚੁੱਕੇ ਨੇ, ਫਿਰ ਉਹ ਭਾਰਤੀ ਜਨਤਾ ਪਾਰਟੀ ਨਾਲੋਂ ਨਾਰਾਜ਼ ਹੋ ਜਾਂਦੇ ਨੇ, ਇੱਕ ਆਪਣਾ ਧੜਾ ਲੈ ਕੇ ਉਹ ਫਿਰ ਸ਼੍ਰੋਮਣੀ ਅਕਾਲੀ ਦਲ ਦੇ ਵਿੱਚ ਸ਼ਾਮਲ ਹੋ ਜਾਂਦੇ ਨੇ। ਇੱਕ ਹਿੰਦੂ ਭਾਈਚਾਰੇ ਦਾ ਇੱਕ ਮਾਝੇ ਤੋਂ ਸਿਰ ਕੱਢ ਲੀਡਰ ਅਨਿਲ ਜੋਸ਼ੀ, ਤੇ ਅਨਿਲ ਜੋਸ਼ੀ ਇਸ ਵਾਰ ਲੋਕ ਸਭਾ ਚੋਣ ਵਾਸਤੇ ਅਕਾਲੀ ਦਲ ਦੀ ਟਿਕਟ ਤੋਂ ਚੋਣ ਲੜਨਗੇ। ਹਾਲਾਂਕਿ ਪਹਿਲਾਂ ਜਦੋਂ ਬੀਜੇਪੀ ਦੇ ਨਾਲ ਗੱਠਜੋੜ ਸੀ ਤੇ ਹਮੇਸ਼ਾ ਸ਼੍ਰੋਮਣੀ ਅਕਾਲੀ ਦਲ ਤੇ ਬੀਜੇਪੀ ਗੱਠਜੋੜ ਦੇ ਹਿੱਸੇ ਦੇ ਵਿੱਚ ਬੀਜੇਪੀ ਹੀ ਚੋਣ ਲੜਦੀ ਰਹੀ ਹੈ, ਚਾਹੇ ਉਹ ਹਰਦੀਪ ਪੁਰੀ ਦੇ ਮਸਲੇ 'ਚ ਹੋਵੇ, ਚਾਹੇ ਉਹ ਅਰੁਣ ਜੇਤਲੀ ਦੇ ਮਸਲੇ ਦੇ ਵਿੱਚ ਹੋਵੇ, ਚਾਹੇ ਉਹ ਨਵਜੋਤ ਸਿੰਘ ਸਿੱਧੂ ਦੇ ਰੂਪ ਦੇ ਵਿੱਚ ਹੋਵੇ, ਚਾਹੇ ਹੋਰ ਜਿਹੜੇ ਵੇਲੇ ਵੇਲੇ ਜਿਹੜੇ ਨੇ ਬੀਜੇਪੀ ਦੇ ਲੀਡਰ ਰਹੇ ਨੇ, ਚਾਹੇ ਦਿਆਲ ਸਿੰਘ ਸੋਢੀ ਹੋਣ, ਚਾਹੇ ਕਲਿਆਣ ਸਿੰਘ ਹੋਣ, ਜਿਹੜੇ ਵੀ ਭਾਰਤੀ ਜਨਤਾ ਪਾਰਟੀ ਵੱਲੋਂ ਅੰਮ੍ਰਿਤਸਰ ਤੋਂ ਲੋਕ ਸਭਾ ਮੈਂਬਰ ਰਹੇ ਨੇ, ਉਹ ਗੱਠਜੋੜ ਦੇ ਹਿੱਸੇ 'ਚ ਹੀ ਰਹੇ ਨੇ ਤੇ ਬੀਜੇਪੀ ਦੇ ਖਾਤੇ 'ਚ ਰਹੀ। ਇਸ ਵਾਰ ਪਹਿਲੀ ਦਫਾ ਸ਼੍ਰੋਮਣੀ ਅਕਾਲੀ ਦਲ ਆਪਣੇ ਬਲਬੂਤੇ ਅੰਮ੍ਰਿਤਸਰ ਤੋਂ ਚੋਣ ਲੜੇਗੀ। ਨੌ ਹਲਕਿਆਂ ਦੇ ਵਿੱਚ ਜਿਹੜੇ ਨੇ ਉਹ ਚਾਰ ਸ਼ਹਿਰ ਦੇ ਨੇ, ਬਾਕੀ ਪੇਂਡੂ ਹਲਕੇ ਨੇ, ਤੇ ਅਕਾਲੀ ਦਲ ਦਾ ਪੇਂਡੂ ਹਲਕਿਆਂ ਦੇ ਵਿੱਚ ਕਾਫੀ ਦਬਦਬਾ, ਤੇ ਇਕੱਲੇ ਇੱਕੋ ਹੀ ਅੱਜ ਦੀ ਤਰੀਕ ਦੇ ਵਿੱਚ ਸ਼੍ਰੋਮਣੀ ਅਕਾਲੀ ਦਲ ਵੱਲੋਂ ਅਨਿਲ ਜੋਸ਼ੀ ਹੀ ਉਮੀਦਵਾਰ ਜਿਹੜੇ ਹਲਕਿਆਂ ਦੇ ਵਿੱਚ ਵਿਚਰ ਨੇ। ਇਸੇ ਤਰ੍ਹਾਂ ਗੱਲ ਕਰਾਂਗੇ ਖਡੂਰ ਸਾਹਿਬ ਹਲਕੇ ਦੀ। ਖਡੂਰ ਸਾਹਿਬ ਹਲਕੇ ਤੋਂ ਹਾਲੇ ਤੱਕ ਜਿਹੜੇ ਨੇ ਉਹ ਤਿੰਨ ਨਾਮ ਨਿਕਲ ਕੇ ਬਾਹਰ ਆਏ ਨੇ। ਹਾਲਾਂਕਿ ਸ਼੍ਰੋਮਣੀ ਅਕਾਲੀ ਦਲ ਦੇ ਅਗਰ ਕੱਦਾਵਰ ਨੇਤਾ ਦੀ ਗੱਲ ਕੀਤੀ ਜਾਵੇ ਤਾਂ ਬਿਕਰਮ ਸਿੰਘ ਮਜੀਠੀਏ ਦਾ ਨਾਮ ਖਡੂਰ ਸਾਹਿਬ ਤੋਂ ਬੋਲਣ ਲੱਗ ਪਿਆ ਕਿ ਬਿਕਰਮ ਸਿੰਘ ਮਜੀਠੀਏ ਹੋਣੀਂ ਚੋਣ ਜੇ ਨਾ ਲੜੀ ਵੈਸੇ ਤੇ ਚਰਚਾ ਕਿ ਉਹਨਾਂ ਦੀ ਕੋਈ ਇੱਛਾ ਨਹੀਂ ਆ, ਪਰ ਜੇ ਪਾਰਟੀ ਨੇ ਹੁਕਮ ਦਿੱਤਾ ਤੇ ਫਿਰ ਬਿਕਰਮ ਸਿੰਘ ਮਜੀਠੀਆ ਚੋਣ ਲੜਨਗੇ, ਜਿਵੇਂ ਉਹਨਾਂ ਨੂੰ ਦੋ ਹਜ਼ਾਰ ਬਾਈ ਦੇ ਵਿੱਚ ਅੰਮ੍ਰਿਤਸਰ ਈਸਟ ਤੋਂ ਲੜਨੀ ਪਈ ਸੀ। ਇਸੇ ਤਰ੍ਹਾਂ ਵਿਰਸਾ ਸਿੰਘ ਵਲਟੋਹਾ ਵੀ ਖਡੂਰ ਸਾਹਿਬ ਤੋਂ ਜਿਹੜੀ ਆ ਉਹ ਚੋਣ ਲੜਨਾ ਚਾਹੁੰਦੇ ਨੇ, ਪਰ ਅਗਰ ਪਰਿਵਾਰ ਦੀ ਚੱਲੀ ਤੇ ਫਿਰ ਹੋ ਸਕਦਾ ਕਿ ਆਦੇਸ਼ ਪ੍ਰਤਾਪ ਕੈਰੋਂ ਕੈਰੋਂ ਪਰਿਵਾਰ ਵੀ ਦੌੜ ਦੇ ਵਿੱਚ ਆ, ਕਿਉਂਕਿ ਸੁਖਬੀਰ ਸਿੰਘ ਬਾਦਲ ਦੇ ਜੀਜਾ ਨੇ ਆਦੇਸ਼ ਪ੍ਰਤਾਪ ਕੈਰੋਂ, ਜੇ ਉਹਨਾਂ ਨੇ ਨਾ ਲੜੀ ਜਾਂ ਉਹਨਾਂ ਦੀ ਜਿਹੜੇ ਨੇ ਸੁਖਬੀਰ ਸਿੰਘ ਬਾਦਲ ਦੀ ਭੈਣ ਪ੍ਰਨੀਤ ਕੌਰ ਉਹਨਾਂ ਲੜੀ, ਤੇ ਮੰਨਿਆ ਜਾ ਰਿਹਾ ਕਿ ਇੱਕ ਸੀਟ ਹੈ ਕੈਰੋਂ ਪਰਿਵਾਰ ਦੇ ਖਾਤੇ 'ਚ ਵੀ ਜਾਏਗੀ ਜੇ ਬਿਕਰਮ ਸਿੰਘ ਮਜੀਠੀਆ ਨੇ ਨਾ ਕਰ ਦਿੱਤੀ। ਤੇ ਚਰਚਾ ਇਹ ਹੈ ਕਿ ਆਦੇਸ਼ ਪ੍ਰਤਾਪ ਸਿੰਘ ਕੈਰੋਂ ਦਾ ਲੜਕਾ ਉਹੀ ਅੱਜ ਕੱਲ੍ਹ ਹਲਕੇ ਦੇ ਵਿੱਚ ਵਿਚਰੇ ਨੇ ਤੇ ਉਹਨਾਂ ਨੂੰ ਜਿਹੜੀ ਆ ਟਿਕਟ ਦਿੱਤੀ ਜਾ ਸਕਦੀ ਆ। ਕੈਰੋਂ ਪਰਿਵਾਰ ਦੀ ਜਿਹੜੀ ਆ ਉਹ ਚੌਥੀ ਪੀੜ੍ਹੀ ਮੈਦਾਨ ਵਿੱਚ ਉਤਰਨਾ ਚਾਹੁੰਦੀ ਆ, ਕਿਉਂਕਿ ਪਹਿਲਾਂ ਪ੍ਰਤਾਪ ਸਿੰਘ ਕੈਰੋਂ, ਪ੍ਰਤਾਪ ਸਿੰਘ ਕੈਰੋਂ ਦੇ ਲੜਕੇ ਸੁਰਿੰਦਰ ਸਿੰਘ ਕੈਰੋਂ, ਗੁਰਿੰਦਰ ਸਿੰਘ ਕੈਰੋਂ, ਉਸ ਤੋਂ ਬਾਅਦ ਆਦੇਸ਼ ਪ੍ਰਤਾਪ ਸਿੰਘ ਕੈਰੋਂ, ਹੁਣ ਚੌਥੀ ਪੀੜ੍ਹੀ ਕੈਰੋਂ ਪਰਿਵਾਰ ਦੀ ਉਹ ਆ ਦਿਲਸ਼ੇਰ ਪ੍ਰਤਾਪ ਸਿੰਘ ਕੈਰੋਂ। ਦਿਲਸ਼ੇਰ ਪ੍ਰਤਾਪ ਸਿੰਘ ਕੈਰੋਂ ਹੋਣੀ ਬਾਦਲਾਂ ਦੇ ਦੋਹਤੇ ਨੇ, ਮਤਲਬ ਆਦੇਸ਼ ਪ੍ਰਤਾਪ ਕੈਰੋਂ ਦੇ ਲੜਕੇ ਨੇ। ਤੇ ਚਰਚਾ ਇਹ ਹੈ ਕਿ ਖਡੂਰ ਸਾਹਿਬ ਤੋਂ ਦਿਲਸ਼ੇਰ ਪ੍ਰਤਾਪ ਸਿੰਘ ਕੈਰੋਂ ਚੋਣ ਲੜ ਸਕਦੇ ਨੇ, ਟਿਕਟ ਦਿੱਤੀ ਜਾ ਸਕਦੀ ਹੈ। ਇਸੇ ਤਰ੍ਹਾਂ ਗੱਲ ਕਰਾਂਗੇ ਜਿਹੜੀ ਸੀਟ ਆ ਸ਼੍ਰੀ ਅਨੰਦਪੁਰ ਸਾਹਿਬ ਤੋਂ, ਉੱਥੇ ਵੀ ਸ਼੍ਰੋਮਣੀ ਅਕਾਲੀ ਦਲ ਦੇ ਇਕਲੌਤੇ ਉਮੀਦਵਾਰ ਨੇ। ਉਹ ਪਹਿਲਾਂ ਵੀ ਮੈਂਬਰ ਪਾਰਲੀਮੈਂਟ ਰਹਿ ਚੁੱਕੇ ਨੇ, ਜਦ ਉਹਨਾਂ ਨੇ ਕਾਂਗਰਸ ਪਾਰਟੀ ਦੀ ਵੱਡੀ ਲੀਡਰ ਜਿਹੜੀ ਆ ਅੰਬਿਕਾ ਸੋਨੀ ਨੂੰ ਹਰਾਇਆ ਸੀ। ਤੇ ਸ਼੍ਰੋਮਣੀ ਅਕਾਲੀ ਦਲ ਦੇ ਵੀ ਵੱਡੇ ਚਿਹਰੇ ਨੇ ਪ੍ਰੋਫੈਸਰ ਪ੍ਰੇਮ ਸਿੰਘ ਚੰਦੂ ਮਾਜਰਾ, ਤੇ ਪ੍ਰੋਫੈਸਰ ਪ੍ਰੇਮ ਸਿੰਘ ਚੰਦੂ ਮਾਜਰਾ ਹੀ ਅਨੰਦਪੁਰ ਸਾਹਿਬ ਤੋਂ ਚੋਣ ਮੁੜ ਲੜਨਗੇ। ਇਸੇ ਤਰ੍ਹਾਂ ਬਠਿੰਡਾ ਤੋਂ ਇਕਲੌਤੀ ਜਿਹੜਾ ਚਿਹਰਾ ਵਾ ਉਹ ਆ ਜਿਹੜੇ ਨੇ ਹਰਸਿਮਰਤ ਕੌਰ ਬਾਦਲ। ਹਰਸਿਮਰਤ ਕੌਰ ਬਾਦਲ ਹੋਣੀ ਬਠਿੰਡਾ ਤੋਂ ਤਿੰਨ ਵਾਰਾਂ ਚੋਣ ਲੜੀ ਆ ਤੇ ਤਿੰਨ ਵਾਰਾਂ ਵੀ ਜਿੱਤੀ ਆ। ਸਭ ਤੋਂ ਪਹਿਲਾਂ ਦੋ ਹਜ਼ਾਰ ਨੌ ਦੇ ਵਿੱਚ ਸਵਾ ਲੱਖ ਦੇ ਕਰੀਬ ਕੈਪਟਨ ਅਮਰਿੰਦਰ ਸਿੰਘ ਦੇ ਲੜਕੇ ਉਹਨਾਂ ਨੂੰ ਹਰਾਉਂਦੇ ਨੇ। ਉਸ ਤੋਂ ਬਾਅਦ ਦੋ ਹਜ਼ਾਰ ਚੌਦਾਂ ਦੇ ਵਿੱਚ ਉਹ ਮਨਪ੍ਰੀਤ ਸਿੰਘ ਬਾਦਲ ਆਪਣੇ ਦਿਓਰ ਨੂੰ ਹਰਾਉਂਦੇ ਨੇ। ਫਿਰ ਤੀਜੀ ਵਾਰ ਉਹ ਕਾਂਗਰਸ ਪਾਰਟੀ ਦੇ ਜਿਹੜੇ ਮੌਜੂਦਾ ਪ੍ਰਧਾਨ ਨੇ ਰਾਜਾ ਅਮਰਿੰਦਰ ਸਿੰਘ ਵੜਿੰਗ, ਉਹਨਾਂ ਨੂੰ ਦੋ ਹਜ਼ਾਰ ਉੱਨੀ ਦੇ ਵਿੱਚ ਕਰੀਬ ਪੱਚੀ ਹਜ਼ਾਰ ਦੇ ਵੋਟਾਂ ਦੇ ਨਾਲ ਹਰਾ ਦਿੰਦੇ ਨੇ। ਤੇ ਇਸ ਵਾਰ ਫਿਰ ਹਰਸਿਮਰਤ ਕੌਰ ਬਾਦਲ ਹੋਣੀ ਹੀ ਬਠਿੰਡਾ ਤੋਂ ਸ਼੍ਰੋਮਣੀ ਅਕਾਲੀ ਦਲ ਦੇ ਉਮੀਦਵਾਰ ਹੋਣਗੇ। ਅਗਰ ਫਿਰੋਜ਼ਪੁਰ ਲੋਕ ਸਭਾ ਸੀਟ ਦੀ ਗੱਲ ਕੀਤੀ ਜਾਵੇ, ਇਸ ਸਮੇਂ ਤਾਂ ਸੁਖਬੀਰ ਸਿੰਘ ਬਾਦਲ ਨੇ ਐਮਪੀ, ਲੇਕਿਨ ਇਸ ਵਾਰ ਸੁਖਬੀਰ ਸਿੰਘ ਬਾਦਲ ਨਹੀਂ ਲੜਨਗੇ, ਕਿਉਂਕਿ ਪਰਿਵਾਰ ਨੇ ਫੈਸਲਾ ਕੀਤਾ ਕਿ ਇੱਕ ਪਰਿਵਾਰ ਦੇ ਵਿੱਚੋਂ ਇੱਕ ਜਾਣਾ ਹੀ ਚੋਣ ਲੜੇਗਾ ਤੇ ਉਹ ਬਠਿੰਡਾ ਤੋਂ ਹਰਸਿਮਰਤ ਕੌਰ ਬਾਦਲ ਹੋਣੀ ਚੌਥੀ ਵਾਰ ਚੌਥੀ ਵਾਰ ਉਹ ਚੋਣ ਲੜਨਗੇ। ਤੇ ਫਿਰੋਜ਼ਪੁਰ ਤੋਂ ਜਿਹੜੇ ਕਈ ਚਿਹਰੇ ਨੇ, ਜਿਨ੍ਹਾਂ ਦੇ ਵਿੱਚ ਸਾਬਕਾ ਮੰਤਰੀ ਜਨਮੇਜਾ ਸਿੰਘ ਸੇਖੋਂ ਵੀ ਸੰਭਾਵੀ ਉਮੀਦਵਾਰਾਂ ਦੇ ਵਿੱਚ ਨੇ। ਇਸ ਤੋਂ ਇਲਾਵਾ ਜਿਹੜੇ ਨੇ ਜਿਹੜੇ ਆਂਗਣਵਾੜੀ ਵਰਕਰ ਯੂਨੀਅਨ ਦੀ ਪ੍ਰਧਾਨ ਨੇ ਬੀਬੀ ਹਰਗੋਬਿੰਦ ਕੌਰ, ਜਿਨ੍ਹਾਂ ਨੂੰ ਸੁਖਬੀਰ ਸਿੰਘ ਬਾਦਲ ਹੋਣਾਂ ਨੇ ਪਹਿਲੇ ਦਿਨ ਹੀ ਸ਼ਾਮਲ ਹੁੰਦਿਆਂ ਸ਼੍ਰੋਮਣੀ ਅਕਾਲੀ ਦਲ ਦੀ ਇਸਤਰੀ ਵਿੰਗ ਦਾ ਪ੍ਰਧਾਨ ਬਣਾ ਦਿੱਤਾ ਸੀ, ਉਹਨਾਂ ਨੂੰ ਵੀ ਫਿਰੋਜ਼ਪੁਰ ਤੋਂ ਉਮੀਦਵਾਰ ਬਣਾਇਆ ਜਾ ਸਕਦਾ। ਨਾਲ ਦੀ ਨਾਲ ਜਿਹੜੇ ਮੁਕਤਸਰ ਤੋਂ ਵਿਧਾਇਕ ਰਹਿ ਚੁੱਕੇ ਨੇ ਰੋਜੀ ਬਰਕੰਦੀ, ਰੋਜੀ ਬਰਕੰਦੀ ਵੀ ਇੱਕ ਨਾਮ ਚੱਲ ਰਿਹਾ ਚਰਚਾ ਦੇ ਵਿੱਚ, ਕੰਵਰਜੀਤ ਸਿੰਘ ਰੋਜੀ ਬਰਕੰਦੀ। ਔਰ ਨਾਲ ਦੀ ਨਾਲ ਜੋਰਾ ਸਿੰਘ ਮਾਨ, ਜਿਹੜੇ ਸ਼੍ਰੋਮਣੀ ਅਕਾਲੀ ਦਲ ਦੇ ਉੱਤੋਂ ਤਿੰਨ ਵਾਰ ਐਮਪੀ ਰਹਿ ਚੁੱਕੇ ਨੇ, ਉਹਨਾਂ ਦੇ ਲੜਕੇ ਨੋਨੀ ਮਾਨ, ਜਿਨ੍ਹਾਂ ਨੂੰ ਵਰਦੇਵ ਸਿੰਘ ਮਾਨ ਕਹਿੰਦੇ ਨੇ। ਹਾਲਾਂਕਿ ਨੋਨੀ ਮਾਨ ਹੋਣੀਂ ਕਈ ਵਾਰ ਇਲੈਕਸ਼ਨ ਲੜ ਚੁੱਕੇ ਨੇ, ਜਿੱਤ ਨਸੀਬ ਨਹੀਂ ਹੋਈ ਹਾਲੇ ਤੱਕ। ਉਹ ਵੀ ਫਿਰੋਜ਼ਪੁਰ ਦੀ ਚਰਚਾ ਦੇ ਵਿੱਚ ਹੈ ਨਾ ਕਿ ਉਹ ਵੀ ਸ਼੍ਰੋਮਣੀ ਅਕਾਲੀ ਦਲ ਦੇ ਸੁਭਾਵੀ ਉਮੀਦਵਾਰਾਂ ਵਿੱਚੋਂ ਇੱਕ ਨੇ। ਔਰ ਇਸੇ ਤਰ੍ਹਾਂ ਅਗਰ ਗੱਲ ਕੀਤੀ ਜਾਵੇ ਤਾਂ ਸੰਗਰੂਰ, ਸੰਗਰੂਰ ਤੋਂ ਸ਼੍ਰੋਮਣੀ ਅਕਾਲੀ ਦਲ ਦੇ ਫਿਲਹਾਲ ਇਕਲੌਤੇ ਲੀਡਰ ਦੱਸੇ ਜਾ ਰਹੇ ਨੇ ਇਕਬਾਲ ਸਿੰਘ ਝੁੰਦਾ। ਇਕਬਾਲ ਸਿੰਘ ਝੁੰਦਾ ਜਿਹੜੇ ਨੇ ਉਹ ਸ਼੍ਰੋਮਣੀ ਅਕਾਲੀ ਦਲ ਦੇ ਨੇ। ਹਾਲਾਂਕਿ ਜੇ ਢੀਂਡਸਾ ਪਰਿਵਾਰ ਸ਼ਾਮਲ ਹੋ ਗਿਆ ਦੁਬਾਰਾ ਸ਼੍ਰੋਮਣੀ ਅਕਾਲੀ ਦਲ ਦੇ ਵਿੱਚ, ਫਿਰ ਸਮੀਕਰਨ ਬਦਲੇ ਜਾ ਸਕਦੇ, ਸ਼ਾਇਦ ਫਿਰ ਪਰਮਿੰਦਰ ਸਿੰਘ ਢੀਂਡਸਾ ਵੀ ਚੋਣ ਲੜ ਸਕਦੇ। ਲੇਕਿਨ ਫਿਲਹਾਲ ਇਕਬਾਲ ਸਿੰਘ ਝੁੰਦਾ ਹੀ ਸ਼੍ਰੋਮਣੀ ਅਕਾਲੀ ਦਲ ਵਾਸਤੇ ਇਕਲੌਤੇ ਉਮੀਦਵਾਰ ਨੇ, ਸੁਭਾਵੀ ਉਮੀਦਵਾਰਾਂ ਵਿੱਚੋਂ ਇੱਕ ਨੇ, ਨਾਮ ਪਹਿਲਾ ਇਹਨਾਂ ਦੇ ਵਿੱਚ ਹੀ ਆ। ਇਸੇ ਤਰ੍ਹਾਂ ਗੱਲ ਕੀਤੀ ਜਾਵੇ ਤਾਂ ਲੁਧਿਆਣਾ, ਲੁਧਿਆਣਾ ਤੋਂ ਸ਼੍ਰੋਮਣੀ ਅਕਾਲੀ ਦਲ ਵਾਸਤੇ ਪਹਿਲਾਂ ਵੀ ਇਲੈਕਸ਼ਨ ਲੜ ਚੁੱਕੇ ਨੇ ਮਹੇਸ਼ਇੰਦਰ ਸਿੰਘ ਗਰੇਵਾਲ, ਉਹ ਫਿਰ ਸੰਭਾਵੀ ਉਮੀਦਵਾਰਾਂ 'ਚ। ਇਸ ਤੋਂ ਇਲਾਵਾ ਕਾਕਾ ਸੂਦ ਜਿਹੜੇ ਲੋਕ ਸਭਾ ਇੰਚਾਰਜ ਰਹਿ ਚੁੱਕੇ ਨੇ, ਇਹ ਵੀ ਚਰਚਾ ਦੇ ਵਿੱਚ ਨੇ। ਹਾਲਾਂਕਿ ਇਹਦੇ ਜਿਹੜੇ ਲੁਧਿਆਣਾ ਸੀਟ ਵਾਸਤੇ ਜਿਹੜੇ ਇੰਚਾਰਜ ਬਣਾਏ ਗਏ ਨੇ ਉਹ ਨੇ ਐਨ ਕੇ ਸ਼ਰਮਾ, ਜਿਹੜੇ ਇੱਕ ਪੋਲੀਟੀਸ਼ੀਅਨ ਵੀ, ਇੱਕ ਬਿਜ਼ਨਸਮੈਨ ਵੀ ਆ, ਮੁੱਖ ਸੰਸਦੀ ਸਕੱਤਰ ਵੀ ਰਹਿ ਚੁੱਕੇ ਨੇ, ਉਹਨਾਂ ਨੂੰ ਜ਼ਿੰਮੇਵਾਰੀ ਦਿੱਤੀ ਹੋਈ ਹੈ। ਲੇਕਿਨ ਫਿਲਹਾਲ ਉੱਥੋਂ ਜਿਹੜੇ ਇਹ ਨਾਮ ਇਹ ਹੈ ਕਿ ਮਹੇਸ਼ਇੰਦਰ ਸਿੰਘ ਗਰੇਵਾਲ, ਕਾਕਾ ਸੂਦ। ਇਸੇ ਤਰ੍ਹਾਂ ਅਗਰ ਗੱਲ ਮਨਪ੍ਰੀਤ ਇਆਲੀ ਦੀ ਅਗਰ ਗੱਲ ਕੀਤੀ ਜਾਵੇ ਤਾਂ ਮਨਪ੍ਰੀਤ ਸਿੰਘ ਇਆਲੀ ਹੋ ਸਕਦੇ, ਉਹਨਾਂ ਪਹਿਲਾਂ ਵੀ ਇਲੈਕਸ਼ਨ ਲੜੀ ਸੀ, ਹਾਰ ਗਏ ਸੀ ਲੋਕ ਸਭਾ, ਲੇਕਿਨ ਫਿਰ ਅਕਾਲੀ ਦਲ ਦੀ ਉਹਨਾਂ ਨੇ ਟਿਕਟ ਲੜੀ ਬਾਈ ਇਲੈਕਸ਼ਨ, ਜਦੋਂ ਕੈਪਟਨ ਅਮਰਿੰਦਰ ਸਿੰਘ ਦੇ ਓ ਐਸ ਡੀ ਕੈਪਟਨ ਸੰਦੀਪ ਸਿੰਘ ਸੰਧੂ ਹੋਣੀਂ ਲੜੇ ਸੀ ਜਦੋਂ, ਪਰ ਉਹ ਬਾਈ ਇਲੈਕਸ਼ਨ ਦੇ ਵਿੱਚ ਕਾਂਗਰਸ ਦੀ ਸਰਕਾਰ ਸੀ, ਲੇਕਿਨ ਜਿੱਤੇ ਸੀ ਮਨਪ੍ਰੀਤ ਸਿੰਘ ਇਆਲੀ। ਲੇਕਿਨ ਅੱਜ ਕੱਲ੍ਹ ਮਨਪ੍ਰੀਤ ਸਿੰਘ ਇਆਲੀ ਦੀ ਸ਼੍ਰੋਮਣੀ ਅਕਾਲੀ ਦਲ ਦੇ ਨਾਲ ਤੇ ਠੀਕ ਨੇ ਸਾਂਝ, ਲੇਕਿਨ ਸੁਖਬੀਰ ਸਿੰਘ ਬਾਦਲ ਦੇ ਨਾਲ ਉਹਨਾਂ ਦੇ ਜਿਹੜੇ ਸਿਆਸੀ ਜਿਹੜੇ ਨੇ ਤਾਲੁਕ ਉਹ ਵਿਗੜੇ ਹੋਏ ਨੇ। ਚਰਚਾ ਤੇ ਇਹ ਵੀ ਹੈ ਕਿ ਮਨਪ੍ਰੀਤ ਸਿੰਘ ਇਆਲੀ ਹੋਣਾਂ ਨੇ ਸੁਖਬੀਰ ਸਿੰਘ ਬਾਦਲ ਨੂੰ ਇੱਥੋਂ ਤੱਕ ਵੀ ਕਹਿ ਦਿੱਤਾ ਹੈਗਾ ਕਿ ਹਲਕਾ ਦਾਖਾ ਵਾਸਤੇ ਵੀ ਤੁਸੀਂ ਕੋਈ ਆਪਣਾ ਇੰਚਾਰਜ ਲੱਭ ਛੱਡੋ। ਤੇ ਇਸ ਕਰਕੇ ਲੁਧਿਆਣਾ ਤੋਂ ਸਿਰਫ ਫਿਲਹਾਲ ਦੋ ਨਾਮ ਹੀ। ਗੱਲ ਕੀਤੀ ਜਾਵੇ ਪਟਿਆਲਾ, ਪਟਿਆਲਾ ਤੋਂ ਜਿਹੜੇ ਨਾਮ ਜਿਹੜੇ ਸ਼੍ਰੋਮਣੀ ਅਕਾਲੀ ਦਲ ਜਿਨ੍ਹਾਂ ਨੂੰ ਲੜਾਉਣਾ ਚਾਹੁੰਦੇ ਨੇ, ਉਹਨਾਂ ਵਿੱਚ ਇੱਕ ਐਨ ਕੇ ਸ਼ਰਮਾ, ਕਿਉਂਕਿ ਡੇਰਾ ਬੱਸੀ ਤੋਂ ਦੋ ਵਾਰ ਐਮ ਐਲ ਏ ਰਹਿ ਚੁੱਕੇ ਨੇ, ਪਰ ਉਹ ਵੀ ਹਾਲੇ ਭੱਜ ਰਹੇ ਨੇ। ਦੂਜੇ ਨੇ ਸੁਰਜੀਤ ਸਿੰਘ ਰੱਖੜਾ, ਜਿਹੜੇ ਕੈਬਨਿਟ ਮੰਤਰੀ ਰਹਿ ਚੁੱਕੇ ਨੇ। ਹੁਣ ਫਿਲਹਾਲ ਇਸ ਸੀਟ ਤੋਂ ਨਾ ਹੀ ਐਨ ਕੇ ਸ਼ਰਮਾ ਲੜਨਾ ਚਾਹੁੰਦੇ, ਨਾ ਹੀ ਸੁਰਜੀਤ ਸਿੰਘ ਰੱਖੜਾ। ਲੇਕਿਨ ਅਗਰ ਸੁਖਬੀਰ ਸਿੰਘ ਬਾਦਲ ਜਾਂ ਪਾਰਟੀ ਦਾ ਹੁਕਮ ਹੋਇਆ ਤਾਂ ਫਿਰ ਇਹਨਾਂ ਦੋਨਾਂ ਚੋਂ ਕਿਸੇ ਨੂੰ ਕਿਸੇ ਇੱਕ ਜਾਣੇ ਨੂੰ ਲੜਨੀ ਪੈਗੀ। ਲੇਕਿਨ ਤੀਜਾ ਇੱਥੇ ਇੱਕ ਹੋਰ ਚਿਹਰਾ ਉਹ ਹੈ ਜਿਹੜੇ ਪਾਰਟੀ ਦਾ ਕਾਫੀ ਵਾਰ ਕੰਮ ਦੇ ਚੁੱਕੇ ਨੇ, ਐਸਡੀਐਮ ਸੁਖਬੀਰ ਸਿੰਘ ਬਾਦਲ ਦੇ ਓਐਸਡੀ ਵੀ ਰਹਿ ਚੁੱਕੇ ਨੇ, ਰਾਜਪੁਰੇ ਤੋਂ ਉਹਨਾਂ ਨੇ ਵੀਹ ਸੌ ਬਾਈ ਦੇ ਵਿੱਚ ਚੋਣ ਵੀ ਲੜੀ ਸੀ ਰਾਜਪੁਰਾ ਹਲਕੇ ਤੋਂ, ਜਿਹੜੇ ਨੇ ਉਹਨਾਂ ਦਾ ਨਾਮ ਹੈ ਚਰਨਜੀਤ ਸਿੰਘ ਬਰਾੜ। ਤੇ ਚਰਨਜੀਤ ਸਿੰਘ ਬਰਾੜ ਵੀ ਅਗਰ ਲੱਗਾ ਤੇ ਉਹਨਾਂ ਦਾ ਵੀ ਇਸ ਸੀਟ ਤੋਂ ਦਾਅ ਲੱਗ ਸਕਦਾ। ਜੇ ਐਨ ਕੇ ਸ਼ਰਮਾ ਜਾਂ ਫਿਰ ਸੁਰਜੀਤ ਸਿੰਘ ਰੱਖੜਾ ਨੇ ਨਾ ਚੋਣ ਲੜੀ ਤਾਂ ਸੁਖਬੀਰ ਸਿੰਘ ਬਾਦਲ ਹੋਣਾਂ ਦੇ ਨਾਲ ਚਰਨਜੀਤ ਸਿੰਘ ਬਰਾੜ ਹੋਣੀ ਕਾਫੀ ਨੇੜੇ ਨੇ, ਤੇ ਇਸ ਕਰਕੇ ਅਗਰ ਪਾਰਟੀ ਜਾਂ ਸੁਖਬੀਰ ਸਿੰਘ ਬਾਦਲ ਨੇ ਚਾਹਿਆ ਫਿਰ ਉਹਨਾਂ ਦੋਨਾਂ ਦੀ ਬਜਾਏ ਚਰਨਜੀਤ ਸਿੰਘ ਬਰਾੜ ਨੂੰ ਵੀ ਮੌਕਾ ਪਟਿਆਲਾ ਸੀਟ ਤੋਂ ਮਿਲ ਸਕਦਾ। ਗੱਲ ਕੀਤੀ ਜਾਵੇ ਤਾਂ ਫਤਿਹਗੜ੍ਹ ਸਾਹਿਬ, ਫਤਿਹਗੜ੍ਹ ਸਾਹਿਬ ਤੋਂ ਵੀ ਸ਼੍ਰੋਮਣੀ ਅਕਾਲੀ ਦਲ ਦੇ ਇਕਲੌਤੇ ਲੀਡਰ ਨੇ, ਪੁਰਾਣਾ ਪਰਿਵਾਰ ਹੈ, ਕੱਟੜ ਅਕਾਲੀ ਦਲ ਦੇ ਵਰਕਰ ਰਹਿ ਚੁੱਕੇ ਨੇ, ਸਪੋਰਟਰ ਰਹਿ ਚੁੱਕੇ ਨੇ, ਲੀਡਰ ਰਹਿ ਚੁੱਕੇ ਨੇ, ਬਿਕਰਮਜੀਤ ਸਿੰਘ ਖਾਲਸਾ। ਬਿਕਰਮਜੀਤ ਸਿੰਘ ਖਾਲਸਾ ਹੀ ਫਤਿਹਗੜ੍ਹ ਸੀ ਸੀਟ ਹੈ ਜਿਹੜੀ ਰਾਖਵੀਂ, ਉਸ ਤੋਂ ਸ਼੍ਰੋਮਣੀ ਅਕਾਲੀ ਦਲ ਵੱਲੋਂ ਕਿਸਮਤ ਅਜਮਾ ਅਜਮਾਉਣਗੇ, ਤਿਆਰੀ ਵੀ ਸ਼ੁਰੂ ਕਰ ਦਿੱਤੀ ਹੈ। ਇਸੇ ਤਰ੍ਹਾਂ ਅਗਰ ਫਰੀਦਕੋਟ ਤੋਂ ਗੱਲ ਕੀਤੀ ਜਾਵੇ ਤਾਂ ਫਰੀਦਕੋਟ ਤੋਂ ਵੀ ਸ਼੍ਰੋਮਣੀ ਅਕਾਲੀ ਦਲ ਦੇ ਇਕਲੌਤੇ ਲੀਡਰ ਨੇ ਜਿਹੜੇ ਨੇ ਉਹ ਹਰਪ੍ਰੀਤ ਸਿੰਘ ਕੋਟ ਭਾਈ ਨੇ, ਜਿਹੜੇ ਮਲੋਟ ਤੋਂ ਦੋ ਦਫਾ ਐਮ ਐਲ ਏ ਰਹਿ ਚੁੱਕੇ ਨੇ, ਉਹਨਾਂ ਦੇ ਪਿਤਾ ਵੀ ਜਿਹੜੇ ਨੇ ਉਹ ਐਮ ਐਲ ਏ ਰਹਿ ਚੁੱਕੇ ਨੇ। ਪੁਰਾਣਾ ਬਾਦਲ ਪਰਿਵਾਰ ਦੇ ਨਾਲ ਨੇੜਤਾ, ਇਸੇ ਕਰਕੇ ਦੱਸਿਆ ਜਾ ਰਿਹਾ ਕਿ ਜਿਹੜੀ ਫਰੀਦਕੋਟ ਤੋਂ ਜਿਹੜੀ ਰਾਖਵੀਂ ਸੀਟ ਆ ਉੱਥੋਂ ਸਾਬਕਾ ਐਮ ਐਲ ਏ ਹਰਪ੍ਰੀਤ ਸਿੰਘ ਕੋਟ ਭਾਈ ਜਿਹੜੇ ਨੇ ਉਹ ਚੋਣ ਲੜ ਸਕਦੇ ਨੇ। ਅਗਰ ਢੀਂਡਸਾ ਪਰਿਵਾਰ ਦਾ ਸਮਝੌਤਾ ਹੋ ਗਿਆ ਬਾਦਲ ਪਰਿਵਾਰ ਦੇ ਨਾਲ ਤੇ ਲਾਜ਼ਮੀ ਤੌਰ ਤੇ ਫਿਰ ਸੁਖਦੇਵ ਸਿੰਘ ਢੀਂਡਸਾ ਦੀ ਇੱਛਾ ਹੋਊਗੀ ਕਿ ਫਰੀਦਕੋਟ ਰਾਖਵੀਂ ਸੀਟ ਤੋਂ ਰਾਖਵੀਂ ਸੀਟ ਤੋਂ ਸਾਬਕਾ ਲੋਕ ਸਭਾ ਮੈਂਬਰ ਜਿਹੜੇ ਦੋ ਦਫਾ ਰਹਿ ਚੁੱਕੇ ਨੇ ਪਰਮਜੀਤ ਕੌਰ ਗੁਲਸ਼ਨ, ਉਹਨਾਂ ਨੂੰ ਟਿਕਟ ਦਿੱਤੀ ਜਾਵੇ, ਕਿਉਂਕਿ ਜਦੋਂ ਬਠਿੰਡਾ ਰਾਖਵੀਂ ਸੀਟ ਸੀ ਤੇ ਪਰਮਜੀਤ ਕੌਰ ਗੁਲਸ਼ਨ ਉੱਥੋਂ ਐਮਪੀ ਰਹਿ ਚੁੱਕੇ, ਉਸ ਤੋਂ ਬਾਅਦ ਉਹ ਫਰੀਦਕੋਟ ਚਲੇ ਗਏ, ਫਰੀਦਕੋਟ ਤੋਂ ਵੀ ਉਹ ਲੋਕ ਸਭਾ ਮੈਂਬਰ ਬਣੇ ਸੀ, ਲੇਕਿਨ ਬਾਅਦ 'ਚ ਉਹਨਾਂ ਨੂੰ ਜਿਹੜੀ ਆ ਦੋ ਹਜ਼ਾਰ ਚੌਦਾਂ ਦੇ ਵਿੱਚ ਟਿਕਟ ਨਹੀਂ ਮਿਲੀ ਸੀ। ਤੇ ਇਸ ਕਰਕੇ ਅਗਰ ਢੀਂਡਸਾ ਪਰਿਵਾਰ ਦਾ ਗੱਠਜੋੜ ਹੋ ਗਿਆ ਤੇ ਪਰਮਜੀਤ ਕੌਰ ਗੁਲਸ਼ਨ ਜਿਹੜੇ ਉਹ ਫਰੀਦਕੋਟ ਤੋਂ ਉਮੀਦਵਾਰ ਵੀ ਹੋ ਸਕਦੇ। ਇਸੇ ਤਰ੍ਹਾਂ ਅਗਰ ਗੁਰਦਾਸਪੁਰ ਦੀ ਗੱਲ ਕੀਤੀ ਜਾਵੇ ਤਾਂ ਗੁਰਦਾਸਪੁਰ ਤੋਂ ਜਿਹੜੇ ਸੰਭਾਵੀ ਚਿਹਰੇ ਨੇ ਉਹਨਾਂ 'ਚ ਸਾਬਕਾ ਮੰਤਰੀ ਡਾਕਟਰ ਦਲਜੀਤ ਸਿੰਘ ਚੀਮਾ, ਉਹਨਾਂ ਦਾ ਨਾਮ ਵੀ ਚੱਲ ਰਿਹਾ ਕਿਉਂਕਿ ਉਹਨਾਂ ਦਾ ਸਬੰਧ ਗੁਰਦਾਸਪੁਰ ਦੇ ਨਾਲ ਹੈ, ਗੁਰਦਾਸਪੁਰ ਦੇ ਰਹਿਣ ਵਾਲੇ ਨੇ। ਹਾਲਾਂਕਿ ਉਹਨਾਂ ਨੇ ਆਪੀ ਜਿਹੜੀ ਲੋਕ ਸਭਾ ਸੀਟ ਉਹ ਵੀ ਅਨੰਦਪੁਰ ਸਾਹਿਬ ਤੋਂ ਲੜੀ, ਐਮ ਐਲ ਏ ਵੀ ਅਨੰਦਪੁਰ ਸਾਹਿਬ ਤੋਂ ਬਣੇ ਸੀ, ਇੱਥੋਂ ਹੀ ਉਹ ਮੰਤਰੀ ਬਣੇ ਸੀ, ਲੇਕਿਨ ਅਗਰ ਪਾਰਟੀ ਨੇ ਚਾਹਿਆ ਤਾਂ ਫਿਰ ਗੁਰਦਾਸਪੁਰ ਤੋਂ ਡਾਕਟਰ ਦਲਜੀਤ ਸਿੰਘ ਚੀਮਾ ਵੀ ਉਮੀਦਵਾਰ ਹੋ ਸਕਦੇ ਨੇ। ਅਗਰ ਇਹਨਾਂ ਦੀ ਜਗ੍ਹਾ ਜੇ ਇਹਨਾਂ ਨੇ ਨਾ ਫੈਸਲਾ ਇਹਨਾਂ ਦੇ ਨਾਮ ਤੇ ਹੋਇਆ। ਤੇ ਫਿਰ ਉੱਥੇ ਦੋ ਹੋਰ ਵੱਡੇ ਚਿਹਰੇ ਨੇ, ਇੱਕ ਤੇ ਜਿਹੜੇ ਨਿਰਮਲ ਸਿੰਘ ਕਾਹਲੋਂ ਦੇ ਲੜਕੇ ਨੇ ਰਵੀ ਕਰਨ ਸਿੰਘ ਕਾਹਲੋਂ, ਉਹਨਾਂ ਦਾ ਨਾਮ ਵੀ ਹੈ ਕਿ ਉਹਨਾਂ ਨੂੰ ਵੀ ਟਿਕਟ ਮਿਲ ਸਕਦੀ, ਤੇ ਇੱਕ ਜਿਹੜੇ ਸਾਬਕਾ ਮੁੱਖ ਸੰਸਦੀ ਸਕੱਤਰ ਰਹਿ ਚੁੱਕੇ ਨੇ ਗੁਰਬਚਨ ਸਿੰਘ ਬੱਬੇ ਵਾਲੇ, ਉਹਨਾਂ ਦਾ ਨਾਮ ਹੈ। ਤੇ ਗੁਰਦਾਸਪੁਰ ਤੋਂ ਜਿਹੜੇ ਤਿੰਨ ਨਾਮ ਚੱਲ ਰਹੇ ਨੇ, ਰਵੀ ਕਰਨ ਸਿੰਘ ਰਵੀ ਕਾਹਲੋਂ, ਗੁਰਬਚਨ ਸਿੰਘ ਬੱਬੇਹਾਲੀ ਤੇ ਡਾਕਟਰ ਦਲਜੀਤ ਸਿੰਘ ਚੀਮਾ। ਜਿਹੜੀਆਂ ਦੋ ਜਿਹੜੀਆਂ ਸੀਟਾਂ ਨੇ, ਇੱਕ ਹੁਸ਼ਿਆਰਪੁਰ ਔਰ ਇੱਕ ਜਲੰਧਰ, ਦੋਨੇ ਰਾਖਵੀਆਂ ਸੀਟਾਂ, ਸ਼੍ਰੋਮਣੀ ਅਕਾਲੀ ਦਲ ਦੋਨਾਂ ਸੀਟਾਂ ਤੇ ਇਹ ਬਹੁਜਨ ਸਮਾਜ ਪਾਰਟੀ ਨੂੰ ਦੇ ਸਕਦੇ ਨੇ, ਦੇਣੀਆਂ ਪੈਣਗੀਆਂ। ਉਹ ਬਹੁਜਨ ਸਮਾਜ ਪਾਰਟੀ ਨੇ ਫੈਸਲਾ ਕਰਨਾ ਕਿ ਉਹਨਾਂ ਦਾ ਹੁਸ਼ਿਆਰਪੁਰ ਅਤੇ ਜਲੰਧਰ ਤੋਂ ਕਿਹੜਾ ਉਮੀਦਵਾਰ ਹੋ ਸਕਦਾ। ਤੇ ਅੱਜ ਅਸੀਂ ਸ਼੍ਰੋਮਣੀ ਅਕਾਲੀ ਦਲ ਦੇ ਸੰਭਾਵੀ ਉਮੀਦਵਾਰਾਂ ਦੀ ਗੱਲ ਕੀਤੀ ਹੈ। ਇਸੇ ਤਰ੍ਹਾਂ ਹੀ ਤੁਹਾਨੂੰ ਪਹਿਲਾਂ ਭਾਰਤੀ ਜਨਤਾ ਪਾਰਟੀ ਦੇ ਕਿਹੜੇ ਸੰਭਾਵੀ ਚਿਹਰੇ ਹੋਣਗੇ, ਕਾਂਗਰਸ ਪਾਰਟੀ ਦੇ ਸੰਭਾਵੀ ਚਿਹਰੇ ਕਿਹੜੇ ਹੋਣਗੇ ਤੇ aam aadmi party ਦੇ ਸੰਭਾਵੀ ਚਿਹਰੇ ਕਿਹੜੇ ਹੋਣਗੇ, ਉਹ ਸਾਰਿਆਂ ਦੀ ਤੁਹਾਡੇ ਨਾਲ ਜਾਣਕਾਰੀ ਸਾਂਝੀ ਕਰ ਚੁੱਕੇ ਹਾਂ। ਤੇ ਆਉਣ ਵਾਲੇ ਸਮੇਂ 'ਚ ਜਲਦ ਅਸੀਂ ਲੋਕ ਸਭਾ ਚੋਣਾਂ ਦੇ ਮੱਦੇਨਜ਼ਰ ਕਿਹੜੀ ਸੀਟ ਤੋਂ ਹੋਰ ਕਿਹੜੇ ਨਵੇਂ ਉਮੀਦਵਾਰ ਹੋ ਸਕਦੇ ਨੇ, ਉਹਨਾਂ ਬਾਰੇ ਵੀ ਸਾਂਝਾ ਪਾਵਾਂਗੇ। ਤਦ ਤੱਕ ਤੁਸੀਂ ਇਸੇ ਤਰ੍ਹਾਂ ਦੇਖਦੇ ਰਹੋ A B C Punjab. ਧੰਨਵਾਦ।